ਜਿਹੜਾ ਇਹ Flower show ਹੈ, ਇਹ ਗੁਰਦੁਆਰਾ ਸਰਾਭਾ ਨਗਰ ਵੱਲੋਂ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤਾ ਹੋਇਆ, ਕਿਉਂਕਿ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜੇ ਐਨਵਾਇਰਮੈਂਟ ਨੂੰ ਸਾਫ਼ ਰੱਖਿਆ ਜਾਵੇ ਤੇ ਇਹਨੂੰ ਅੱਗੇ ਨੂੰ ਇੰਪਰੂਵ ਕੀਤਾ ਜਾਵੇ।
ਰੈਗੂਲਰ ਇਹ ਫੀਚਰ ਇਹਨਾਂ ਦਾ ਹੈ ਐਨੂਅਲੀ ਜਿਹੜਾ Flower show ਕਰਦੇ ਨੇ। ਇਹਨਾਂ ਐਨਵਾਇਰਮੈਂਟ ਦਾ ਤਾਂ ਹੋਣਾ ਹੀ ਹੋਣਾ, ਨਾਲ ਲੋਕਾਂ ਨੂੰ ਇੰਟਰੈਕਟ ਕਰਦੇ ਨੇ, ਆਉਂਦੇ ਨੇ, photography ਹੁੰਦੀ ਹੈ, ਬੱਚੇ ਸਿੱਖਦੇ ਨੇ ਕੁਛ। ਇਹਦੇ ਨਾਲ ਇਹ ਹੈ ਵੀ ਆਉਣ ਵਾਲੇ ਆਪਣੇ ਘਰਾਂ 'ਚ ਵੀ ਜੇ ਜਾ ਕੇ ਫਲਾਵਰਿੰਗ ਕਰਨਗੇ ਤਾਂ ਬਿਊਟੀਫਿਕੇਸ਼ਨ ਜਿਹੜੀ ਸ਼ਹਿਰ ਦੀ ਬੜੀ ਵਧੀਆ ਹੋ ਸਕਦੀ ਹੈ।
ਜਿਹੜੀ ਸਾਡੀ ਨਵੀਂ ਪਨੀਰੀ ਨੂੰ ਇਹ ਬਹੁਤ ਵੱਡੀ ਸੇਧ ਦੇ ਰਿਹਾ ਗੁਰਦੁਆਰਾ ਸਾਹਿਬ, ਤੇ ਅਸੀਂ ਇਹਨਾਂ ਦੀ ਮੈਨੇਜਮੈਂਟ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਇਹਨਾਂ ਨੇ ਇਹ ਉਪਰਾਲਾ ਜਿਹੜਾ ਕੀਤਾ ਹੋਇਆ ਵਾ।
ਬਾਕੀ ਜਿਹੜਾ ਇਹ ਗੁਰਦੁਆਰਾ ਸਾਹਿਬ ਦਾ ਇਹ ਬੜਾ ਇੱਕ ਇਹਨਾਂ ਦਾ ਬੜਾ ਵੱਡਾ ਉਪਰਾਲਾ, ਮੇਰਾ ਖਿਆਲ ਪੰਜਾਬ 'ਚ ਮੈਂ ਇਹ ਨਹੀਂ ਵੇਖਿਆ, ਕਾਲਜ ਵਗੈਰਾ ਤਾਂ ਯੂਨੀਵਰਸਿਟੀਆਂ ਤਾਂ ਕਰਦੀਆਂ ਨੇ Flower show, ਪਰ ਰਿਲੀਜੀਅਸ ਪਲੇਸਿਸ 'ਤੇ ਮੈਂ ਪਹਿਲੀ ਵਾਰ ਵੇਖਿਆ ਕਿ Flower show ਆਰਗੇਨਾਈਜ਼ ਕਰਦੇ ਆ।
ਜਿਹੜਾ ਇਹ Flower show ਹੈ, ਇਹ ਗੁਰਦੁਆਰਾ ਸਰਾਭਾ ਨਗਰ ਵੱਲੋਂ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤਾ ਹੋਇਆ, ਕਿਉਂਕਿ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜੇ ਐਨਵਾਇਰਮੈਂਟ ਨੂੰ ਸਾਫ਼ ਰੱਖਿਆ ਜਾਵੇ ਤੇ ਇਹਨੂੰ ਅੱਗੇ ਨੂੰ ਇੰਪਰੂਵ ਕੀਤਾ ਜਾਵੇ। ਉਹਦੇ ਲਈ ਲੋਕਾਂ ਨੂੰ ਇੱਕ ਕਿਸਮ ਦਾ ਮੋਟੀਵੇਟ ਕਰਨ ਦੇ ਲਈ, ਤਾਂ ਕਿ ਉਹ ਸੋਹਣੇ ਫੁੱਲਾਂ ਨੂੰ ਦੇਖ ਕੇ ਖੁਦ ਵੀ ਸੋਚਣ ਕਿ ਅਸੀਂ ਵੀ ਵਾਤਾਵਰਨ ਨੂੰ ਹੋਰ ਸੋਹਣਾ ਬਣਾਉਣਾ ਹੈ, ਉਹ ਪਰਪਸ ਦਿਮਾਗ 'ਚ ਰੱਖ ਕੇ ਇਹ Flower show ਸ਼ੁਰੂ ਕੀਤਾ ਗਿਆ ਸੀ। ਤੇ ਅੱਜ ਵੀ ਇਹਦੇ 'ਚ ਕੋਈ ਤਕਰੀਬਨ ਪੰਦਰਾਂ ਸੌ ਦੇ ਕਰੀਬ ਗਮਲਾ ਜਿਹੜਾ ਹੈਗਾ ਉਹ ਇਹਦੇ 'ਚ ਪਹੁੰਚਿਆ ਹੋਇਆ, ਜਿਹਦੇ 'ਚ ਫੁੱਲ ਵੀ ਨੇ ਤੇ ਸਕੂਲੈਂਟਸ ਨੇ, ਜਿਹੜੇ ਪਰਮਾਨੈਂਟ ਪਲਾਂਟਸ ਨੇ, ਕੈਕਟਸ ਨੇ ਤੇ ਸਾਰੇ ਕਿਸਮ ਦੇ ਮੈਡੀਸਨਲ ਪਲਾਂਟਸ ਨੇ, ਸਾਰਾ ਕੁਛ ਇਹਦੇ ਵਿੱਚ ਹੈਗਾ। ਤੇ ਜਿਹੜੀ ਨਾਲ ਇਹਦੇ ਅਸੀਂ ਇੱਕ photography ਦਾ ਵੀ ਕਰਾ ਰਹੇ ਹਾਂ, ਕਿਉਂਕਿ ਇੱਕ ਤਾਂ ਜਿਹੜੇ ਫੁੱਲ ਨੇ ਇਹ ਆਪਾਂ ਇਸ ਵਕਤ ਦੇਖ ਲੈਂਦੇ ਹਾਂ, ਜਿਹੜੀ ਫੋਟੋ ਹੈ ਉਹ ਉਹਨੂੰ ਪਰਮਾਨੈਂਟਲੀ ਪ੍ਰੀਜ਼ਰਵ ਕਰ ਲੈਂਦੇ ਹਾਂ, ਹਮੇਸ਼ਾ ਲਈ ਸਾਡੇ ਸਾਹਮਣੇ ਰਹਿ ਜਾਂਦੀ ਹੈ। ਜਿਹੜੀ ਚੀਜ਼ ਹੈ, ਇੱਕ thing of beauty is a joy forever, ਤੇ ਉਹ ਜਿਹੜਾ ਹਮੇਸ਼ਾ ਨੂੰ ਜਿਹੜੀ ਅਸੀਂ ਜੋਏ ਨੂੰ ਇੰਜੋਏ ਕਰ ਸਕਦੇ ਹਾਂ, ਉਹ ਫੋਟੋ ਰਾਹੀਂ ਅਸੀਂ ਉਹਨੂੰ ਕੈਦ ਕਰਕੇ ਰੱਖ ਲੈਂਦੇ ਹਾਂ। ਦੂਸਰੀ ਗੱਲ, ਇੱਕ ਜਿਹੜੇ ਬੱਚੇ ਵੀ ਛੋਟੇ, ਇਹਦੇ 'ਚ ਦਸ ਸਾਲ ਤੋਂ ਛੋਟਾ ਗਰੁੱਪ ਵੀ ਹੈਗਾ, ਵੱਡੇ ਤੱਕ ਵੀ, ਜਿਹੜੇ ਕਿਸੇ ਵੀ ਉਮਰ ਤੱਕ ਦੇ ਪਾਰਟੀਸਪੇਟ ਕਰ ਸਕਦੇ ਆ। ਉਹ ਛੋਟੇ ਬੱਚਿਆਂ ਨੂੰ ਵੀ ਅਸੀਂ ਮੋਟੀਵੇਟ ਕਰਦੇ ਹਾਂ ਕਿ ਆ ਕੇ ਉਹ ਕੁਦਰਤ ਦੀਆਂ ਚੀਜ਼ਾਂ ਨੂੰ ਸੋਚਣਗੇ। ਜਦੋਂ ਉਹਦੇ 'ਚ ਉਸ ਤਰ੍ਹਾਂ ਦੇ ਟੋਪਿਕ ਦਿੱਤੇ ਜਾਂਦੇ ਆ, ਬਿਊਟੀ ਆਫ ਨੇਚਰ ਜਾਂ ਉਸ ਤਰ੍ਹਾਂ ਦਾ, ਤਾਂ ਉਹ ਬੱਚੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਨੇਚਰ ਦੀ ਜਿਹੜੀ ਬਿਊਟੀ ਹੈ ਉਹ ਕੀ ਚੀਜ਼ ਹੈ, ਅਸੀਂ ਉਹਦੇ 'ਚੋਂ ਕੀ ਲੱਭਣਾ ਹੈ। ਉਹ ਵੀ ਉਹਨਾਂ ਲਈ ਇੱਕ ਬੜਾ ਮੋਟੀਵੇਸ਼ਨਲ ਹੈ। ਇਸ ਕਰਕੇ ਅਸੀਂ Flower show ਤੇ photography ਦੋਏ ਇਕੱਠੇ ਕਰਦੇ ਹਾਂ।
ਇਹ ਗੁਰਦੁਆਰਾ ਸਾਹਿਬ ਦਾ ਆਮ ਤਾਂ ਇਹ ਮਨ ਦੇ ਵਿੱਚ ਹੁੰਦਾ ਵੀ ਗੁਰਦੁਆਰਾ ਸਿਰਫ ਰਿਲੀਜੀਅਸ ਕੰਮ ਹੀ ਕਰਦੇ ਨੇ, ਪਰ ਇੱਕ ਇਹ ਸਰਾਭਾ ਨਗਰ ਗੁਰਦੁਆਰਾ ਸਾਹਿਬ ਜਿਹੜੇ ਨੇ, ਇੱਥੇ ਰੈਗੂਲਰ ਇਹ ਫੀਚਰ ਇਹਨਾਂ ਦਾ ਹੈ ਐਨੂਅਲੀ ਜਿਹੜਾ Flower show ਕਰਦੇ ਨੇ। ਇਹਨਾਂ ਐਨਵਾਇਰਮੈਂਟ ਦਾ ਤਾਂ ਹੋਣਾ ਹੀ ਹੋਣਾ, ਨਾਲ ਲੋਕਾਂ ਨੂੰ ਇੰਟਰੈਕਟ ਕਰਦੇ ਨੇ, ਆਉਂਦੇ ਨੇ, photography ਹੁੰਦੀ ਹੈ, ਬੱਚੇ ਸਿੱਖਦੇ ਨੇ ਕੁਛ। ਇਹਦੇ ਨਾਲ ਇਹ ਹੈ ਵੀ ਆਉਣ ਵਾਲੇ ਆਪਣੇ ਘਰਾਂ 'ਚ ਵੀ ਜੇ ਜਾ ਕੇ ਫਲਾਵਰਿੰਗ ਕਰਨਗੇ ਤਾਂ ਬਿਊਟੀਫਿਕੇਸ਼ਨ ਜਿਹੜੀ ਸ਼ਹਿਰ ਦੀ ਬੜੀ ਵਧੀਆ ਹੋ ਸਕਦੀ ਹੈ।
ਕਿੱਦਾਂ ਦੇ ਫਲਾਵਰ ਸਾਨੂੰ ਦੇਖਣ ਨੂੰ ਮਿਲ ਰਹੇ ਆ ਜੀ ਇੱਥੇ?
ਫਲਾਵਰਸ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਇਹ ਐਜ਼ ਪਰ ਸੀਜ਼ਨ ਹੁੰਦੇ ਨੇ, ਉਹ ਸਾਰੇ ਅਵੇਲੇਬਲ ਨੇ ਉਰੇ ਜੀ। ਔਰ ਬੜੇ ਅੱਛੇ ਕਾਫੀ ਪਾਰਟੀਸਪੈਂਟ ਨੇ ਜਿਨ੍ਹਾਂ ਨੇ photography ਅੱਜ ਕੀਤੀ ਹੈ। ਰਾਦਰ ਮੈਂ ਵੀ ਕੀਤੀ ਹੈ, ਮੈਨੂੰ ਵੀ ਪੁਰਾਣੀ ਆਪਣੀ photography ਯਾਦ ਆ ਗਈ। ਮੈਂ ਕਿਹਾ ਮੈਂ ਵੀ ਅੱਜ ਪਾਰਟੀਸਪੇਟ ਕਰਾਂਗਾ ਐਜ਼ ਏ ਪਾਰਟੀ।
ਜੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਜਿਹੜਾ ਸ਼ੋਅ ਹੈ, ਇਹ ਤਾਂ ਜਿਹੜਾ ਜੱਜਮੈਂਟ ਹੈ ਉਹ ਤਾਂ ਹੁਣ ਸ਼ੁਰੂ ਹੋ ਜਾਏਗੀ ਅਤੇ ਦੋ ਤਿੰਨ ਵਜੇ ਦੇ ਕਰੀਬ ਇਹਦੀ ਡਿਸ ਪ੍ਰਾਈਜ਼ ਡਿਸਟਰੀਬਿਊਸ਼ਨ ਹੋ ਜਾਏਗੀ, ਪਰ ਸ਼ੋਅ ਰਾਤ ਨੂੰ ਵੀ ਚੱਲਦਾ ਰਹੇਗਾ, ਕਿਉਂਕਿ ਲਾਈਟਾਂ ਦੇ ਵਿੱਚ ਇਹਦਾ ਦੇਖਣ ਦਾ ਆਨੰਦ ਹੋਰ ਹੀ ਵੱਖਰਾ ਹੁੰਦਾ। ਇਸ ਕਰਕੇ ਸਾਰਾ ਰਾਤ ਵੀ ਇੱਥੇ ਲੱਗੂਗਾ, ਜਿੰਨਾ ਚਿਰ ਗੁਰਦੁਆਰਾ ਸਾਹਿਬ ਖੁੱਲ੍ਹਾ ਸਾਢੇ ਨੌ ਦਸ ਵਜੇ ਤੱਕ, ਉਦੋਂ ਤੱਕ ਸੰਗਤਾਂ ਪੂਰੀਆਂ ਇੱਥੇ ਆਉਂਦੀਆਂ ਰਹਿੰਦੀਆਂ ਅਤੇ ਫੁੱਲਾਂ ਦਾ ਜਿਹੜਾ ਸਵਾਦ ਹੈ ਉਹ ਲੈਂਦੀਆਂ ਰਹਿੰਦੀਆਂ।
ਜੀ ਸਰ, ਕੀ ਕਹਿਣਾ ਚਾਹੋਗੇ?
ਇੱਕ ਤਾਂ ਬੜਾ ਵਧੀਆ ਓਪਰਚੁਨਿਟੀ ਹੈਗੀ ਆ ਛੋਟੇ ਬੱਚਿਆਂ ਲਈ ਵੀ, ਤਾਂ ਕਿ ਉਹ ਜਦੋਂ ਇਹਨਾਂ ਨੇ ਇੱਥੋਂ ਸ਼ੁਰੂ ਕਰ ਸ਼ੁਰੂਆਤ ਕਰਨੀ ਆ ਨਾ, ਅਤੇ ਇੱਕ ਟ੍ਰੇਨਿੰਗ ਸੈਸ਼ਨ ਇਹਨਾਂ ਦਾ ਇੱਥੇ ਹੋ ਰਿਹਾ ਹੈਗਾ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਬੌਨਸਾਈ ਵੀ ਇਹਨਾਂ ਨੇ ਤਿਆਰ ਕੀਤੇ ਨੇ, ਉਹ ਪ੍ਰੋਫੈਸਰ ਨੇ ਇੱਥੇ ਜੀ ਐਨ ਈ ਕਾਲਜ ਦੇ ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ ਹੋਈਆਂ ਨੇ। ਐਜ਼ ਏ ਟੀਚਰ ਹੋਣ ਦੇ ਨਾਤੇ ਉਹ ਇੱਥੇ ਇੰਨੇ ਐਕਸਾਈਟਡ ਨੇ ਵੀ ਜਦੋਂ ਬੱਚਾ ਆ ਕੇ ਪੁੱਛਦਾ ਵੀ ਇਹ ਚੀਜ਼ ਕੀ ਹੈ, ਅਤੇ ਜਦੋਂ ਉਹ ਟ੍ਰੇਨਿੰਗ ਦੇ ਰਹੇ ਨੇ ਛੋਟੇ ਬੱਚਿਆਂ ਨੂੰ, ਅਤੇ ਉਹ ਦੇਖੋ ਵੀ ਜਦੋਂ ਇਨ ਦਾ ਫਿਊਚਰ ਜਾ ਕੇ ਕੀ ਉਹ ਬਣਨਗੇ, ਅਤੇ ਕੁਦਰਤ ਦੇ ਜ਼ਿਆਦਾ ਨੇੜੇ ਜਾ ਰਹੇ ਨੇ ਉਹ। ਜਿਹੜੀ ਸਾਡੀ ਨਵੀਂ ਪਨੀਰੀ ਨੂੰ ਇਹ ਬਹੁਤ ਵੱਡੀ ਸੇਧ ਦੇ ਰਿਹਾ ਗੁਰਦੁਆਰਾ ਸਾਹਿਬ, ਅਤੇ ਅਸੀਂ ਇਹਨਾਂ ਦੇ ਮੈਨੇਜਮੈਂਟ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਇਹਨਾਂ ਨੇ ਇਹ ਉਪਰਾਲਾ ਜਿਹੜਾ ਕੀਤਾ ਹੋਇਆ ਵਾ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ ਜੀ।
ਸ਼ੁਕਰੀਆ। ਤੁਸੀਂ ਕੀ ਲਗਾਇਆ?
ਮੈਂ ਆਪਣਾ ਇੱਥੇ ਕੈਲੀਗ੍ਰਾਫੀ ਰਿਲੇਟਡ ਟੂ ਬਸੰਤ ਰਾਗ ਅਤੇ ਕੁਦਰਤ ਦੇ ਰਿਲੇਟਡ ਜਿਹੜੀ ਹੈਗੇ ਨੇ ਗੁਰਬਾਣੀ ਦੇ ਵਿੱਚੋਂ ਕੋਟਸ ਜਿਹੜੀਆਂ ਨੇ ਉਹ ਕੈਲੀਗ੍ਰਾਫ ਕੀਤੀਆਂ ਨੇ। ਥੋੜ੍ਹੇ ਸਮੇਂ 'ਚ ਉਹ ਡਿਸਪਲੇ ਕਰਾਂਗੇ ਅਤੇ ਤੁਸੀਂ ਉਹਦਾ ਵੀ ਆਨੰਦ ਮਾਣ ਸਕਦੇ ਹੈਗੇ ਹੋ।
ਹਾਂਜੀ ਸਰ।
ਮੈਂ ਤਾਂ ਐਗਰੀ ਯੂਨੀਵਰਸਿਟੀ 'ਚ ਬਤੌਰ ਇੱਕ ਅਧਿਆਪਕ ਰਿਟਾਇਰ ਹੋਇਆ। ਤੀਹ ਸਾਲ ਤੋਂ ਉੱਤੇ ਅੰਡਰ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਸਟੂਡੈਂਟਸ ਨੂੰ ਪੜ੍ਹਾਇਆ। ਇਹ ਸਭ ਕੁਝ ਤਾਂ ਚਲੋ ਕਰਾਇਆ ਹੀ ਹੈ, ਸਟੂਡੈਂਟਸ ਦੇਖਦੇ ਨੇ ਸਾਰੇ, ਫੁੱਲਾਂ ਦੀ ਤਾਂ ਵਾਕਫੀ ਹੋ ਜਾਂਦੀ ਹੈ। ਸਾਡਾ ਜ਼ਿਆਦਾ ਜ਼ੋਰ ਇਹ ਰਹਿੰਦਾ ਕਿ ਫਲਾਵਰਸ ਨੂੰ ਕਮਰਸ਼ੀਅਲੀ ਕਿਵੇਂ ਐਕਸਪਲੋਇਟ ਕਰਨਾ ਹੈ, ਐਸ ਡਿਪਾਰਟਮੈਂਟ, ਐਸ ਡਿਸਪਲਿਨ ਨੂੰ ਜ਼ਿਆਦਾ ਸਾਡਾ ਜ਼ੋਰ ਇਹ 'ਤੇ ਰਿਹਾ। ਅਤੇ ਬਾਕੀ ਜਿਹੜਾ ਇਹ ਗੁਰਦੁਆਰਾ ਸਾਹਿਬ ਦਾ ਇਹ ਬੜਾ ਇੱਕ ਇਹਨਾਂ ਦਾ ਬੜਾ ਵੱਡਾ ਉਪਰਾਲਾ, ਮੇਰਾ ਖਿਆਲ ਪੰਜਾਬ 'ਚ ਮੈਂ ਇਹ ਨਹੀਂ ਵੇਖਿਆ, ਕਾਲਜ ਵਗੈਰਾ ਤਾਂ ਯੂਨੀਵਰਸਿਟੀਆਂ ਤਾਂ ਕਰਦੀਆਂ ਨੇ Flower show, ਪਰ ਰਿਲੀਜੀਅਸ ਪਲੇਸਿਸ 'ਤੇ ਮੈਂ ਇਹ ਪਹਿਲੀ ਵਾਰ ਵੇਖਿਆ ਕਿ Flower show ਔਰਗਨਾਈਜ਼ ਕਰਦੇ ਆ। ਅਤੇ ਇਹਨਾਂ ਭਾਈ ਜਿਹਨਾਂ ਦਾ ਇਹਨਾਂ ਦਾ ਸਾਰਿਆਂ ਦਾ ਉਦਮ ਹੈ, ਜਿਹੜੇ ਗੁਰਦੁਆਰੇ ਮੈਨੇਜਮੈਂਟ ਕਮੇਟੀ ਹੈ, ਇਹਨਾਂ ਦਾ ਸਾਰਾ ਉਦਮ ਦਾ ਸਦਕਾ, ਅਤੇ ਬਾਕੀ ਮਾੜੀ ਮੋਟਰ ਜਿਹੜੇ ਡਿਪਾਰਟਮੈਂਟ ਫਲੋਰੀਕਲਚਰ ਹੈ ਪੀ ਏ ਯੂ ਦਾ, ਅਤੇ ਉਹਦੇ ਨਾਲ ਵੀ ਰਾਬਤਾ ਇਹਨਾਂ ਦਾ ਹੈਗਾ।
ਹਾਂਜੀ ਹਾਂਜੀ
ਅਤੇ ਮੈਂ ਤਾਂ ਜ਼ਿਆਦਾ ਇਹੋ ਕਹੂੰਗਾ ਕਿ ਇੱਥੇ ਥੋੜ੍ਹਾ ਜਿਹਾ ਨਾ ਕੋਈ ਜਿਹੜੇ ਆਉਂਦੇ ਨੇ ਉਹਨਾਂ ਨੂੰ ਕਮਰਸ਼ੀਅਲ ਐਂਗਲ ਤੋਂ ਵੀ ਉਹਨਾਂ ਨੂੰ ਜਾਣੂ ਕਰਾਇਆ ਜਾਵੇ।
ਇਹ ਜਿਹੜਾ ਉਪਰਾਲਾ ਨਾ ਜੀ, ਮਤਲਬ ਕਿ ਜੇ ਅਸੀਂ ਇਤਿਹਾਸ ਦੇ ਪੱਖ ਤੋਂ ਦੇਖੀਏ ਤਾਂ ਸਾਨੂੰ ਇਹ ਯਾਦ ਆਊਗਾ ਵੀ ਗੁਰੂ ਪਾਤਸ਼ਾਹ ਨੇ ਨਾ ਜੀ ਨੌ ਲੱਖਾ ਬਾਗ ਲਵਾਇਆ ਸੀ, ਅਤੇ ਉਹ ਨੌ ਲੱਖਾ ਬਾਗ ਦੀ ਖਾਸੀਅਤ ਇਹ ਸੀ ਵੀ ਮਤਲਬ ਕਿ ਹਰ ਇੱਕ ਢੰਗ ਦੀ ਜੜੀ ਬੂਟੀ ਵੀ ਉੱਥੇ ਮਿਲਦੀ ਸੀ ਅਤੇ ਹਰ ਤਰੀਕੇ ਦਾ ਪੌਦਾ ਮਿਲਦਾ ਸੀ। ਅਤੇ ਇਹ ਸਾਨੂੰ ਸੇਧ ਦਿੰਦਾ ਵੀ ਮਤਲਬ ਕਿ ਵੀ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਹਾਂ, ਗੁਰਬਾਣੀ ਦੀ ਗੱਲ ਕਰ ਰਹੇ ਹਾਂ, ਤਾਂ ਉਸੇ ਹਿਸਾਬ ਦੇ ਨਾਲ ਗੁਰੂ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਦਿੱਤੀਆਂ ਹੋਈਆਂ ਵਰਸੋਈਆਂ ਚੀਜ਼ਾਂ ਨੇਗੀਆਂ, ਉਹ ਸਾਰੀਆਂ ਚੀਜ਼ਾਂ ਦਾ ਅਸੀਂ ਖਿਆਲ ਰੱਖਦਿਆਂ ਹੋਇਆਂ ਇਹ ਸਾਰਾ ਕੁਝ ਕਰਨਾ ਆ। ਇਸ ਦੇ ਲਈ ਜਦੋਂ ਇਸ ਗੁਰੂ ਘਰ ਦੇ ਵਿੱਚੋਂ ਇਹ ਹੋਕਾ ਦਿੱਤਾ ਜਾਂਦਾ ਆ ਤਾਂ ਇਹ ਪੂਰੀ ਉਮੀਦ ਬੱਝਦੀ ਆ ਵੀ ਇਸੇ ਢੰਗ ਦੇ ਨਾਲ ਬਾਕੀ ਗੁਰੂ ਘਰਾਂ ਦੇ ਵਿੱਚੋਂ, ਬਾਕੀ ਧਰਮ ਸਥਾਨਾਂ ਸਥਾਨਾਂ ਤੋਂ ਇਸ ਵਾਤਾਵਰਨ ਨੂੰ ਹੋਰ ਵਧੀਆ ਢੰਗ ਦੇ ਨਾਲ ਬਚਾਉਣ ਦੇ ਲਈ ਉਪਰਾਲੇ ਹੁੰਦੇ ਰਹਿਣਗੇ ਜੀ। ਸ਼ੁਕਰੀਆ।
ਸਰ, ਇੱਕ photography ਦੇ ਵਿੱਚ ਜਿਹੜੀ ਕਿ ਚੀਜ਼ ਦੇਖਣ ਨੂੰ ਮਿਲੀ ਹੈ, ਸਾਰੇ ਕਹਿੰਦੇ ਜੀ ਕਿ ਕੈਮਰਾ ਇੱਕ ਅੱਖ ਨਾਲ ਦਿਖਦਾ, ਰਾਈਟਰ ਦਾ ਪੈਨ ਹੁੰਦਾ, ਆਰਟਿਸਟ ਦਾ ਬਰੱਸ਼ ਹੁੰਦਾ, ਪਰ ਇੱਥੇ ਸਾਨੂੰ ਇਹ ਦੇਖਣ ਨੂੰ ਮਿਲਿਆ ਕਿ ਜਿਹੜੇ ਬੱਚੇ ਨੇ ਨੌਂ ਸਾਲ ਤੋਂ ਘੱਟ, ਉਹ ਆਪਣੀਆਂ ਦੋ ਅੱਖਾਂ ਨਾਲ ਮੋਬਾਈਲ ਦੇ ਵਿੱਚ ਫੋਟੋਆਂ ਖਿੱਚ ਰਹੇ ਨੇ। ਉਹ ਐਸੀ photography ਕਰ ਰਹੇ ਨੇ ਕਿ ਅਸੀਂ ਆਮ ਹੈਰਾਨ ਹੁੰਦੇ ਹਾਂ ਕਿ ਇੰਨੇ ਨਿੱਕੇ ਬੱਚੇ ਕਿਸ ਤਰ੍ਹਾਂ ਇਹ photography ਕਰ, ਇਵਨ ਕਿ ਉਹ ਕੈਮਰੇ ਵੀ ਯੂਜ਼ ਕਰ ਰਹੇ ਨੇ। ਨੌਂ ਸਾਲ ਤੋਂ ਘੱਟ ਬੱਚੇ ਕੈਮਰੇ ਵੀ ਯੂਜ਼ ਕਰ ਰਹੇ ਨੇ, ਮੋਬਾਈਲ ਤਾਂ ਕਰਨਾ ਹੀ ਕਰਨਾ ਉਹਨਾਂ ਨੇ।
ਹਾਂਜੀ, ਮੈਂ ਆਪਣੇ ਬੱਚਿਆਂ ਦੇ ਨਾਲ ਇਸ Flower show ਦੇ ਵਿੱਚ ਆਇਆ। ਦੋਨਾਂ ਬੱਚਿਆਂ ਨੇ photography ਦੇ ਵਿੱਚ ਪਾਰਟੀਸਪੇਟ ਕੀਤਾ। ਉਹਨਾਂ ਦਾ ਇੱਕ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਕਿ ਉਹ ਕੁਦਰਤ ਨੂੰ ਇੰਨੀ ਨੇੜੇ ਹੋ ਕੇ ਦੇਖ ਰਹੇ ਆ, ਕੁਦਰਤ ਦੇ ਇੰਨੇ ਰੰਗ ਜਿਹੜੇ ਨੇ ਉਹ ਅਲੱਗ-ਅਲੱਗ ਫੁੱਲਾਂ ਦੇ ਵਿੱਚ ਓਬਜ਼ਰਵ ਕਰ ਰਹੇ ਆ, ਉਹਨਾਂ ਨੂੰ ਨਿਹਾਰ ਰਹੇ ਆ, ਸਮਝ ਰਹੇ ਉਹਨਾਂ ਨੂੰ। ਤਾਂ ਇਹ ਗੁਰਦੁਆਰਾ ਸਾਹਿਬ ਤੋਂ ਇੱਕ ਬੜਾ ਅੱਛਾ ਉਪਰਾਲਾ ਹੈਗਾ ਕਿ ਉਹਨਾਂ ਨੇ ਇਸ ਤਰੀਕੇ ਦੇ ਕੰਪੀਟੀਸ਼ਨ ਜਿਹੜੇ ਨੇ ਬੱਚਿਆਂ ਵਾਸਤੇ ਰੱਖੇ ਨੇ, ਤਾਂ ਜੋ ਉਹ ਅੱਗੇ ਉਤਸ਼ਾਹ ਦੇ ਨਾਲ ਪਾਰਟੀਸਪੇਟ ਕਰ ਸਕਣ।
ਹਾਂਜੀ, ਕੀ ਕਹਿਣਾ ਚਾਹੋਗੇ ਫਲਾਵਰ?
ਸਾਰੇ Ludhiana ਵਾਸੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਇਹ ਸਾਡੇ ਗੁਰਦੁਆਰਾ ਸਾਹਿਬ ਬਹੁਤ ਹੀ ਇਨੀਸ਼ੀਏਟਿਵ ਲੈਂਦੇ ਆ, ਹਰ ਕੰਮ 'ਚ ਅਗਰਣੀ ਹੁੰਦੇ ਆ। ਅੱਜ ਇੱਥੇ Flower show ਇਹਨਾਂ ਨੇ ਲਗਾਇਆ, ਬਹੁਤ ਵੱਡਾ ਕੰਪੀਟੀਸ਼ਨ ਕਰਾਉਂਦੇ ਆ। ਇਹਦੇ ਨਾਲ ਲੋਕਾਂ ਨੂੰ ਐਨਕਰੇਜਮੈਂਟ ਮਿਲਦੀ ਹੈ ਵੀ ਅਸੀਂ ਇਹ ਨੇਚਰ ਨੂੰ ਪਿਆਰ ਕਰੀਏ। ਇਹ ਬਹੁਤ ਹੀ ਖੂਬਸੂਰਤ ਹਰ ਸਾਲ ਕਰਦੇ ਆ ਔਰ ਇਹਦੇ ਵਿੱਚ ਕੰਪੀਟੀਸ਼ਨ ਵੀ ਕਰਦੇ ਆ ਔਰ ਜਿਹੜਾ ਜਿਹੜੇ ਕੋਈ ਫਸਟ, ਸੈਕੰਡ, ਥਰਡ ਵੀ ਲਗਾਉਂਦੇ ਆ। ਸੋ ਇਹ ਸਾਰੇ ਪ੍ਰਬੰਧਕ ਕਮੇਟੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਉਹਨਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ ਵੀ ਇਸ ਤਰ੍ਹਾਂ ਲੋਕਾਂ ਨੂੰ ਨੇਚਰ ਨਾਲ ਜੋੜਦੇ ਆ।
ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ।